ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਾਈ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਗੌੜੀ ਥਿੱਤੀ ਕੀ ਵਾਰ ਚੱਲ ਰਹੀ ਹੈ। ਅੱਜ ਥਿੱਤੀ ਦੀ ਵਾਰ ਭਗਤ ਜੀ ਆਰੰਭ ਕਰਦੇ ਹਨ, ਜਿਹਦੇ ਵਿੱਚ 15 ਥਿੱਤਾ ਤੇ 7 ਵਾਰ ਭਗਤ ਜੀ ਨੇ ਵਰਣਨ ਕੀਤੇ ਹਨ। ਆਪਣੀ ਰਸਨਾ ਤੋਂ ਭਗਤ ਕਬੀਰ ਸਾਹਿਬ ਜੀ ਬਚਨ ਕਰਦੇ ਹੋਏ 343 ਅੰਗ ਤੇ ਭਗਤ ਜੀ ਦੀ ਬਾਣੀ ਆਰੰਭ ਹੁੰਦੀ ਹੈ। ਆਓ ਬਾਣੀ ਦੀ ਆਰੰਭਤਾ ਕਰਦੇ ਹੋਏ ਭਗਤ ਜੀ ਡੰਡੌਤ ਬੰਦਨਾ ਕਰਦੇ ਹੋਏ ਬਚਨ ਕਰਦੇ ਹਨ ਜੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਉਹ ਪਲੀ ਪੂਰਨ ਪ੍ਰਮਾਤਮਾ ਪਰਮੇਸ਼ਰ ਅਕਾਲ ਪੁਰਖ ਇੱਕ ਸਰੂਪ ਹੈ, ਇੱਕੋ ਹੀ ਸਾਰੇ ਬ੍ਰਹਮੰਡ ਸ੍ਰਿਸ਼ਟੀ ਦਾ ਹਰੀ ਮਾਲਕ ਹੈ। ਉਹਦੀ ਮੂਰਤ ਸੱਤ ਹੈ, ਕਾਲ ਤੋਂ ਰਹਿਤ ਹੈ। ਗੁਰ ਪ੍ਰਸਾਦ ਤੋਂ ਭਾਵ ਭਾਈ ਗੁਰੂ ਦੀ ਕਿਰਪਾ, ਸੱਚੇ ਗੁਰੂ ਦੀ ਕਿਰਪਾ ਦੇ ਨਾਲ ਹਰੀ ਦੀ ਪ੍ਰਭੂ ਦੀ ਪ੍ਰਾਪਤੀ ਹੈ ਜੀ। ਗੌੜੀ ਰਾਗ ਗੌੜੀ ਥਿੱਤੀ ਕਬੀਰ ਜੀ ਕੀ ਸ਼ਲੋਕ। ਭਗਤ ਕਬੀਰ ਸਾਹਿਬ ਜੀ ਇਹ ਗੌੜੀ ਰਾਗ ਦੇ ਵਿੱਚ ਥਿੱਤੀ ਦੀ ਵਾਰ ਆਰੰਭ ਕਰਦੇ ਹੋਏ ਸ਼ਲੋਕ ਦੀ ਆਰੰਭਤਾ ਕਰਦੇ ਹਨ। ਸ਼ਲੋਕ 15 ਥਿੱਤੀ ਸਾਤ ਬਾਰ, ਕਹੇ ਕਬੀਰ ਉਰਵਾਰ ਨਾ ਪਾਰ। ਭਗਤ ਕਬੀਰ ਸਾਹਿਬ ਜੀ ਦੀ ਇਹ ਬਾਣੀ ਹੈ, ਜਿਹਦੇ ਵਿੱਚ 15 ਥਿੱਤੀ, ਜਿਹਨੂੰ ਆਪਾਂ 15 ਦਿਨ ਮੱਸਿਆ ਤੇ ਪੂਰਨਮਾਸ਼ੀ ਦੇ ਵਿੱਚ ਹੁੰਦੇ ਹਨ, ਉਹ ਥਿੱਤਾਂ ਦੇ ਹਿਸਾਬ ਨਾਲ ਚੱਲਦੇ ਹਨ ਤੇ 7 ਵਾਰ ਹੁੰਦੇ ਹਨ ਸੋਮਵਾਰ ਤੋਂ ਲੈ ਕੇ। ਤੇ ਬਹੁਤੇ ਲੋਕ ਜਿਹੜੇ ਆਮ ਲੋਕ ਹਨ, ਕਰਮ ਕਾਂਡੀ, ਇਹਨਾਂ ਨੂੰ ਵੀ ਮੰਨਦੇ ਹਨ, ਇਹਨਾਂ ਦੇ ਵੀ ਵਰਤ ਰੱਖਦੇ ਹਨ।
ਭਗਤ ਜੀ ਖੰਡਨ ਕਰਦੇ ਹਨ ਇਹ ਚੀਜ਼ਾਂ ਦਾ, ਕਰਮ ਕਾਂਡਾਂ ਦਾ। ਕਬੀਰ ਸਾਹਿਬ ਜੀ ਦੇਖੋ ਉਸ ਸਮੇਂ ਇਹ ਚੀਜ਼ਾਂ ਦਾ ਖੰਡਨ ਕੀਤਾ ਜਦੋਂ ਬਹੁਤ ਹੀ ਜ਼ਿਆਦਾ ਬੋਲਬਾਲਾ ਸੀ। ਕਬੀਰ ਸਾਹਿਬ ਜੀ ਨੇ ਉਸ ਸਮੇਂ ਇਸ ਚੀਜ਼ਾਂ ਦਾ ਖੰਡਨ ਕੀਤਾ, ਜਿਸ ਕਰਕੇ ਉਹਨਾਂ ਨੂੰ ਔਖਾਈ ਦਾ ਸਾਹਮਣਾ ਕਰਨਾ ਪਿਆ ਬ੍ਰਾਹਮਣ ਲੋਕਾਂ ਦਾ, ਜਿਹੜੇ ਇਹ ਚੀਜ਼ਾਂ ਨੂੰ ਮੰਨਣ ਵਾਸਤੇ ਮਜਬੂਰ ਕਰਦੇ ਸੀ ਆਮ ਜਨਤਾ। ਪਰ ਹੁਣ ਵੀ ਆਪਾਂ ਘੱਟ ਨਹੀਂ ਆ, ਹੁਣ ਵੀ ਇਹਨਾਂ ਵਿੱਚ ਹੀ ਫਸੇ ਹੋਏ ਆ। ਥਿੱਤਾਂ ਦੇ ਵਾਰਾਂ ਦੇ ਵਿੱਚ ਹੀ ਅਸੀਂ ਫਸ ਕੇ ਰਹਿ ਗਏ, ਬਾਣੀ ਨੂੰ ਅਜੇ ਤੱਕ ਵੀ ਅਸੀਂ ਸੁਣ ਨਹੀਂ ਪਾਏ। ਇੰਨੇ ਸਾਲ ਹੋ ਗਏ ਭਗਤ ਜੀ ਨੂੰ ਪੁਕਾਰ ਕੇ ਕਹਿੰਦੇ ਆ, ਅਜੇ ਤੱਕ ਸਾਡੇ ਕੰਨ ਬੋਲੇ ਹਨ, ਅਸੀਂ ਸੁਣ ਨਹੀਂ ਪਾਉਂਦੇ ਬਾਣੀ ਦੀ ਆਵਾਜ਼, ਸਤਿਗੁਰਾਂ ਦੀ ਆਵਾਜ਼। ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪੁਕਾਰ ਕੇ ਕਿਹਾ ਹੈ। ਇੱਥੇ ਭਗਤ ਕਬੀਰ ਸਾਹਿਬ ਜੀ ਬਚਨ ਕਰਦੇ ਹਨ। ਇਹਦੇ 15 ਥਿੱਤ ਹੁੰਦੇ ਹਨ ਵਾਰਾਂ ਦੇ ਵਿੱਚ, ਜਿਵੇਂ ਕਿ ਆਪਾਂ ਮਨਾਉਂਦੇ ਹਾਂ ਨਾ ਏਕਸੀ ਦੂਸੀ, 15 ਹੁੰਦੇ ਹਨ। 15ਵੀਂ ਪੂਰਨਮਾਸ਼ੀ ਹੁੰਦੀ ਹੈ ਮੱਸਿਆ। ਜੋ ਲੋਕ ਮੱਸਿਆ ਦਾ ਪੂਰਨਮਾਸ਼ੀ ਦਾ ਵੀ ਬੀਬੀਆਂ ਵਰਤ ਰੱਖਦੀਆਂ ਹਨ। ਪਰ ਬਾਣੀ ਜਿਹੜੀ ਹੈ ਸਤਿਗੁਰਾਂ ਦੀ ਇਹ ਖੰਡਨ ਕਰਦੀ ਹੈ ਚੀਜ਼ਾਂ ਦਾ। ਸਤਿਗੁਰੂ ਜੀ ਕਹਿੰਦੇ ਨੇ ਕਰਮ ਕਾਂਡ ਜਿਹੜੇ ਆਮ ਲੋਕ ਜਿਹੜੇ ਕਰਦੇ ਹਨ, ਕਰਮਾਂ ਤੇ ਜਿਹੜੇ ਲੋਕ ਵਿਸ਼ਵਾਸ ਰੱਖਦੇ ਹਨ, ਗੁਰੂ ਨੂੰ ਸਮਝਦੇ ਨਹੀਂ, ਗੁਰੂ ਦੀ ਬਾਣੀ ਨੂੰ, ਇਹ ਉਹਨਾਂ ਵਾਸਤੇ ਹਨ, ਸਾਡੇ ਵਾਸਤੇ ਨਹੀਂ ਹੈ। ਇਹ ਭਗਤ ਜੀ ਦੇਖੋ ਬਚਨ ਕਰਦੇ ਹਨ, ਕਹੇ ਕਬੀਰ ਉਰ ਵਾਰ ਨਾ ਪਾਰ। ਭਗਤ ਜੀ ਕਹਿੰਦੇ, ਕਬੀਰ ਸਾਹਿਬ ਜੀ ਕਹਿੰਦੇ ਅਸੀਂ ਨਹੀਂ ਇਹਨੂੰ ਮੰਨਦੇ। ਕਬੀਰ ਸਾਹਿਬ ਜੀ ਕਹਿੰਦੇ ਭਗਤ ਜੀ ਕਹਿੰਦੇ ਨਾ 15 ਥਿੱਤਾਂ ਨੂੰ ਅਸੀਂ ਮੰਨਦੇ ਹਾਂ, ਅਸੀਂ ਨਾ ਵਾਰਾਂ ਨੂੰ ਮਨਾਉਂਦੇ ਹਾਂ, ਨਾ 15 ਥਿੱਤਾਂ ਨੂੰ ਮਨਾਉਂਦੇ ਹਾਂ। ਕਹੇ ਕਬੀਰ ਉਰ ਵਾਰ ਨਾ ਪਾਰ, ਕਹਿੰਦੇ ਇਹਨਾਂ ਦੇ ਨਾਲ ਪਾਰ ਨਹੀਂ ਭਾਈ ਉਤਰਿਆ ਜਾਣਾ। ਇਸ ਭਵ ਸਾਗਰ ਦੇ ਵਿੱਚ ਬਹੁਤ ਜ਼ਿਆਦੇ ਦੁੱਖ ਹਨ ਜਿਨ੍ਹਾਂ ਨੂੰ ਇਹ ਪਾਰ ਨਹੀਂ ਕਰ ਸਕਦੇ, ਥਿੱਤਾਂ ਦੇ ਵਰਤ ਕਰਮ ਕਾਂਡ। ਇਸ ਕਰਕੇ ਅਸੀਂ ਇਹਨਾਂ ਤੋਂ ਪਰੇ ਹਾਂ, ਇਹਨਾਂ ਨੂੰ ਨਹੀਂ ਮੰਨਣਾ ਚਾਹੁੰਦੇ। ਸਾਧਕ ਸਿੱਧ ਲਖੇ ਜਿਉ ਭਾਉ, ਜਿਹੜੇ ਸਾਧਕ ਪੁਰਸ਼ ਹਨ, ਜਿਨ੍ਹਾਂ ਨੇ ਆਪਣੇ ਮਨ ਨੂੰ ਸਾਧ ਲਿਆ ਉਹਦੀ ਬੰਦਗੀ ਦੇ ਨਾਲ, ਉਹਦੇ ਪਰਮੇਸ਼ਰ ਦੀ ਪੂਜਾ, ਪਰਮੇਸ਼ਰ ਭਗਵਾਨ ਦੀ ਭਗਤੀ ਦੇ ਨਾਲ। ਭਗਤ ਜੀ ਕਹਿੰਦੇ ਸਾਧਕ ਸਿੱਧ ਲਖੇ ਜਿਉ ਭਾਉ, ਕਹਿੰਦੇ ਉਹਦਾ ਲੱਖ ਪਰਮਾਤਮਾ ਦਾ ਭਾਉ ਰੱਖਦੇ ਹਨ। ਉਹ ਥਿੱਤਾਂ ਵਾਰਾਂ ਨੂੰ ਨਹੀਂ ਸਮਝਦੇ, ਉਹ ਪਰਮੇਸ਼ਰ ਦੀ ਬੰਦਗੀ ਦੇ ਮੁਤਾਬਕ ਜੀਵਨ ਬਤੀਤ ਕਰਦੇ ਹਨ। ਆਪੇ ਕਰਤਾ ਆਪੇ ਦਿਓ, ਕਿਉਂ ਕਰਤਾ ਆਪੈ ਸ੍ਰਿਸ਼ਟੀ ਦਾ ਮਾਲਕ, ਮੋਹਰੀ ਤਾਂ ਪਰਮਾਤਮਾ ਹੈ। ਭਗਤ ਜੀ ਕਹਿੰਦੇ ਉਹ ਪਰਮੇਸ਼ਰ ਮੋਹਰੀ ਹੈ। ਕਹਿੰਦੇ ਉਹ ਕਰਤਾ ਜਿਹੜਾ ਆਪ ਹੀ ਕਰਤਾ ਸਭ ਕੁਝ ਕਰਨ ਵਾਲਾ ਹੈ। ਉਹਦੇ ਤੇ ਭਿਓ, ਉਹਦੇ ਤੇ ਵਿਸ਼ਵਾਸ ਭਰੋਸਾ ਬੱਝ ਜਾਵੇ, ਉਹਦੇ ਤੇ ਯਕੀਨ ਹੋ ਜਾਵੇ। ਸ਼ਲੋਕ ਸੰਪੂਰਨ ਕਰ ਦਿਓ, ਅੱਗੇ ਬਚਨ ਕਰ ਥਿਤੀ ਅਮਾਵਸ ਮੈਂ ਆਸ ਨਿਵਾਰੋ। ਭਗਤ ਜੀ ਪਹਿਲਾ ਬੰਦ ਸ਼ੁਰੂ ਕਰਦੇ ਹਨ ਥਿੱਤ ਦਾ। ਕਹਿੰਦੇ ਮੱਸਿਆ ਦੀਆਂ ਲੋਕ ਜਿਹੜਿਆਂ ਨੂੰ ਵਰਤ ਰੱਖਦੇ ਨੇ, ਮੱਸਿਆ ਨੂੰ ਕਹਿੰਦੇ ਅਮਾਵਸ, ਮਾਵਸ ਵੀ ਬੋਲਿਆ ਜਾਂਦਾ ਮੱਸਿਆ ਨੂੰ। ਭਗਤ ਜੀ ਕਹਿੰਦੇ ਅਮਾਵਸ ਮੈਂ ਆਸ ਨਿਵਾਰੋ, ਕਹਿੰਦੇ ਇੱਥੇ ਆਸ ਨਾ ਰੱਖੋ ਅਮਾਵਸ ਦੀ, ਅਮਾਵਸ ਦਾ ਵਰਤ ਰੱਖ ਲਿਆ, ਮੱਸਿਆ ਮਨਾ ਲਈ ਤੇ ਸਾਨੂੰ ਫਲ ਮਿਲ ਜਾਵੇਗਾ। ਭਗਤ ਜੀ ਕਹਿੰਦੇ ਉਹਦੀ ਬੰਦਗੀ ਤੋਂ ਬਿਨਾਂ ਕੋਈ ਫਲ ਨਹੀਂ, ਸਾਨੂੰ ਕੋਈ ਪਾਰ ਨਹੀਂ ਕਰ ਸਕਦਾ। ਇਹ ਬਣਾਉਟੀ ਚੀਜ਼ਾਂ ਬਣਾਈਆਂ ਗਈਆਂ ਹਨ। ਕਹਿੰਦੇ ਇਹਦੇ ਸਿੱਖ ਧਰਮ ਨਾਲ, ਸਾਡੇ ਪਰਮੇਸ਼ਰ ਦੀ ਬੰਦਗੀ ਨਾਲ ਕੋਈ ਲੈਣ ਤੋਲ ਨਹੀਂ ਹੈ। ਮਾਵਸ ਮੈਂ ਆਸ ਨਿਵਾਰੋ, ਕਹਿੰਦੇ ਜਿਹੜੇ ਮਾਵਸ ਤੇ ਮੱਸਿਆ ਦੇ ਆਸ ਰੱਖਦੇ ਹਨ। ਅੰਤਰਜਾਮੀ RAM ਸਮਾਰੋ, ਕਹਿੰਦੇ ਭਾਈ ਇਹ ਛੱਡ ਦੇਵੋ। ਭਗਤ ਜੀ ਕਹਿੰਦੇ ਅੰਤਰਜਾਮੀ ਹਰੀ ਦੇ ਰਾਮ ਨੂੰ, ਰਾਮੇ ਹੋਏ ਮਾਲਕ ਨੂੰ ਸਿਮਰਨਾ ਕਰੋ ਭਾਈ। ਇਹ ਅੰਤਰਜਾਮੀ ਪਰਮਾਤਮਾ ਹੈ, ਪਰਮੇਸ਼ਰ ਹੈ, ਜਿਹੜਾ ਸਭ ਕੁਝ ਦੇਖ ਰੇਖ ਕਰਦਾ ਹੈ। ਉਹਦੀ ਭਗਤੀ ਕਰੋ, ਰਮੇ ਹੋਏ ਰਾਮ ਨੂੰ ਸਿਮਰਨਾ ਕਰੋ। ਜੀਵਤ ਪਾਵੋ ਮੋਖ ਦਵਾਰ। ਭਗਤ ਜੀ ਜਵਾਬ ਦੇ ਰਹੇ ਹਨ ਤੁਕਾਂ ਦਾ। ਕਹਿੰਦੇ ਜਿਉਂਦੇ ਜੀ ਮੁਕਤ ਹੋ ਜਾਵੋਗੇ। ਕਹਿੰਦੇ ਇਹ ਚੀਜ਼ਾਂ ਤੇ ਬ੍ਰਾਹਮਣ ਲੋਕ ਕਹਿੰਦੇ ਹਨ, ਕੁਝ ਗ੍ਰੰਥ ਕਹਿੰਦੇ ਹਨ ਕਿ ਇਹ ਵਰਤ ਰੱਖੋ, ਥਿੱਤਾਂ ਨੂੰ ਮਨਾਓ, ਵਾਰਾਂ ਨੂੰ ਮਨਾਓ ਤਾਂ ਮਰਨ ਤੋਂ ਬਾਅਦ ਮੋਖ ਪ੍ਰਾਪਤ ਹੋਵੇਗੀ, ਮਰਨ ਤੋਂ ਬਾਅਦ ਮੁਕਤੀ ਮਿਲੇਗੀ। ਪਰ ਮਹਾਰਾਜ ਜੀ ਜਿੰਦੇ ਮੁਕਤ ਕਰਦੇ ਹਨ। ਸਤਿਗੁਰ ਦੀ ਬਾਣੀ ਮਨੁੱਖ ਨੂੰ ਜਿੰਦਿਆਂ ਹੀ ਮੁਕਤ ਕਰ ਦਿੰਦੀ ਹੈ। ਬਾਹਰ ਦੀ ਬਾਅਦ ਵਾਲੀ ਮੁਕਤੀ ਤਾਂ ਆਪਾਂ ਦੇਖੀ ਨਹੀਂ ਨਾ। ਉਹ ਜਿੰਦੇ ਹੀ ਮਨੁੱਖ ਨੂੰ ਫੁਰਨਿਆਂ ਤੋਂ ਰਹਿਤ, ਵਿਕਾਰਾਂ ਤੋਂ ਰਹਿਤ ਕਰਦੀ ਹੈ ਬਾਣੀ ਭਾਈ। ਜੀਵਤ ਪਾਵੋ ਮੋਖ ਦਵਾਰ। ਕਹਿੰਦੇ ਜਿਹੜਾ ਜਗਿਆਸੂ, ਜਿਹੜਾ ਮਨੁੱਖ, ਜਿਹੜਾ ਪ੍ਰਾਨੀ ਭਾਈ ਇਹ ਬਾਣੀ ਨੂੰ ਪੜ੍ਹਦਾ, ਬਾਣੀ ਨੂੰ ਜਪਦਾ, ਸ਼ਬਦ ਤੇ ਸ਼ਬਦ ਗੁਰੂ ਤੇ ਵਿਸ਼ਵਾਸ ਬਣਾ ਲੈਂਦਾ, ਉਹਨਾਂ ਨੂੰ ਇਹ ਕਰਮ ਕਾਂਡ ਕਰਨ ਦੀ ਲੋੜ ਨਹੀਂ, ਉਹਦੀ ਆਤਮਾ ਸਰੀਰ ਵਿੱਚ ਹੀ ਮੁਕਤ ਹੈ। ਕਹਿੰਦੇ ਉਹ ਫੁਰਨਿਆਂ ਤੋਂ, ਉਹ ਵਿਕਾਰਾਂ ਤੋਂ ਰਹਿਤ ਹੋ ਜਾਂਦੀ ਹੈ। ਪੰਜ ਚੋਰ ਉਹਨੂੰ ਛੱਡ ਜਾਂਦੇ ਹਨ, ਮੋਖ ਨੂੰ ਪ੍ਰਾਪਤ ਹੁੰਦੀ, ਉਹ ਆਤਮਾ ਸਰੀਰ ਵਿੱਚ ਹੀ ਮੁਕਤ ਹੁੰਦੀ ਹੈ। ਇਹ ਘਰ ਹੈ ਆਤਮਾ ਦਾ, ਇਹ ਮੰਦਰ ਹੈ ਸਰੀਰ ਮਨੁੱਖਾ ਜਨਮ, ਇਹਦੇ ਵਿੱਚ ਰਹਿੰਦੀ ਸਤਿਗੁਰੂ ਕਹਿੰਦੇ ਨੂੰ ਭਾਈ ਮੁਕਤ ਕਰਨਾ, ਬਾਅਦ ਵਿੱਚ ਇਹਨੂੰ ਕੋਈ ਮੁਕਤੀ ਨਹੀਂ ਦਵਾ ਸਕਦਾ। ਨਿਰਭਉ ਸ਼ਬਦ ਤਤ ਨਿਜ ਸਾਰ। ਭਗਤ ਜੀ ਬਚਨ ਕਰਦਿਆਂ ਨਿਰਭਉ ਭੈ ਤੋਂ ਰਹਿਤੋ ਪਰਮਾਤਮਾ, ਉਹਦੇ ਸ਼ਬਦ ਦੀ ਤਤ ਵਿਚਾਰ ਇਹੀ ਹੈ। ਅਗਲਾ ਬੰਦ ਭਗਤ ਜੀ ਸ਼ੁਰੂ ਕਰਦੇ ਹਨ। ਚਰਨ ਕਮਲ ਗੋਬਿੰਦ ਰੰਗ ਲਾਗਾ।
ਚਰਨ ਕਮਲਾਂ ਦੇ ਨਾਲ ਭਗਤ ਜੀ ਕਹਿੰਦੇ ਰੰਗ ਚੜ੍ਹਦਾ। ਸੱਚਾ ਗੋਬਿੰਦ ਮਾਲਕ ਪ੍ਰਭੂ, ਜਿਹੜਾ ਗੋ ਭਾਵ ਧਰਤੀ ਦਾ ਮਾਲਕ ਹੈ ਗੋਬਿੰਦ, ਕਹਿੰਦੇ ਭਾਈ ਉਹਦੇ ਚਰਨ ਕਮਲਾਂ ਨੂੰ ਹਿਰਦੇ ਵਿੱਚ ਧਾਰਨ ਕਰੀਏ, ਸੱਚਾ ਰੰਗ ਤਾਂ ਚੜ੍ਹਨਾ। ਕਹਿੰਦੇ ਉਹਦੇ ਪ੍ਰੇਮਾ ਭਗਤੀ ਦਾ ਰੰਗ ਚਾੜ੍ਹ ਲਈਏ, ਚੀਜ਼ਾਂ ਨੂੰ ਤਿਆਗ ਦਈਏ। ਸੰਤ ਪ੍ਰਸਾਦ ਭਏ ਮਨ ਨਿਰਮਲ, ਹਰ ਕੀਰਤਨ ਮੈਂ ਅਨਦਿਨ ਜਾਗਾ। ਤੇ ਭਗਤ ਜੀ ਕਹਿੰਦੇ ਭਾਈ ਉਹਦੀ ਕਿਰਪਾ ਲੈਣੀ ਹੈ ਨਾ ਸਤ ਪਰਮੇਸ਼ਰ ਦੀ। ਸੰਤ ਪਰਮੇਸ਼ਰ ਨੂੰ ਕਿਹਾ ਇੱਥੇ ਹਰੀ ਨੂੰ, ਕਹਿੰਦੇ ਸੰਤ ਪ੍ਰਸਾਦ, ਪ੍ਰਸਾਦ ਕਿਰਪਾ ਦਾ ਨਾਮ ਹੈ। ਪ੍ਰਸਾਦ ਹੁੰਦਾ ਛਕਣ ਵਾਲਾ, ਪ੍ਰਸਾਦ ਕਿਰਪਾ ਹੁੰਦੀ ਹੈ ਉਹਦੀ। ਹਰੀ ਦੀ ਕਿਰਪਾ ਲੈਣੀ ਚਾਹੁੰਦੇ ਆ, ਕਹਿੰਦੇ ਹਰੀ ਨੇ ਕਿਰਪਾ ਧਾਰਤੀ, ਸੰਤ ਪ੍ਰਸਾਦ ਭਏ ਮਨ ਨਿਰਮਲ। ਇਹਦੇ ਤੇ ਉਹ ਮਹਾਰਾਜ ਜੀ ਕਹਿੰਦੇ, ਭਗਤ ਜੀ ਕਹਿੰਦੇ ਭਾਈ ਕਿਰਪਾ ਕਰ ਦਿੰਦਾ ਜਿਹਦੇ ਮਨ ਤੇ, ਭਾਈ ਉਹਦਾ ਮਨ ਨਿਰਮਲ ਹੋ ਜਾਂਦਾ। ਹਰ ਕੀਰਤਨ ਮੈਂ ਅਨਦਿਨ ਜਾਗੈ। ਭਗਤ ਜੀ ਕਹਿੰਦੇ ਉਹਦੀ ਕੀਰਤੀ ਕਰਨਾ, ਕੀਰਤਨ ਤੋਂ ਭਾਵ ਹਰੀ ਦੀ ਕੀਰਤੀ ਜਿਹੜਾ ਹਿਰਦੇ ਵਿੱਚ ਦਿਨ ਰਾਤ ਗਾਉਂਦਾ, ਦਿਨ ਰਾਤ ਸਵਾਸ ਸਵਾਸ ਇੰਦਰਿਆ ਰਾਹੀਂ ਉਹਨੂੰ ਧਿਆਉਂਦਾ ਹੈ। ਬਾਹਰ ਮੁਖੋਂ ਜੀਭਾਂ ਰਾਹੀਂ ਜਪਦੇ ਆ ਨਾ, ਤਾਂ ਅਸੀਂ ਜਾਗਦੇ ਜਪ ਸਕਦੇ ਹਾਂ, ਜਾਂ ਧਿਆਨ ਲਾਈਏ ਤਾਂ ਜਪਿਆ ਜਾਂਦਾ। ਪਰ ਜਿਹੜੇ ਗੁਰਮੁਖ ਹਨ, ਭਗਤ ਜਨ, ਸਤਪੁਰਸ਼, ਉਹ ਇੰਦਰਿਆਂ ਰਾਹੀਂ ਜਪਦੇ ਹਨ। ਉਹ ਦਿਨ ਰਾਤ ਸੁੱਤੇ ਵੀ ਜਾਗਦੇ ਵੀ ਉਹਦੇ ਇੰਦਰਾਂ, ਉਹਨਾਂ ਦੇ ਇੰਦਰੀਆਂ ਵਿੱਚੋਂ ਧਿਆਉਂਦੇ ਹਨ। ਕਹਿੰਦੇ ਦਿਨ ਰਾਤ ਉਹਦੀ ਕੀਰਤੀ ਗਾਣੀ। ਭਗਤ ਜੀ ਕਹਿੰਦੇ ਸੰਤ ਪ੍ਰਸਾਦ ਭਏ ਮਨ ਨਿਰਮਲ। ਕਹਿੰਦੇ ਉਹ ਪਰਮੇਸ਼ਰ ਦੀ ਕਿਰਪਾ ਜਦੋਂ ਹੋ ਜਾਂਦੀ ਹੈ ਭਾਈ ਮਨ ਨਿਰਮਲ ਹੋ ਜਾਂਦਾ। ਫਿਰ ਦਿਨ ਰਾਤ ਹੀ ਕਹਿੰਦੇ ਹਰੀ ਦੀ ਕੀਰਤੀ ਮਨ ਗਾਣਾ ਕਰਦਾ ਰਹਾਓ। ਵਿਸ਼ਰਾਮ ਦੇ ਕੇ ਭਗਤ ਜੀ ਅੱਗੇ ਬਚਨ ਕਰਦੇ ਹਨ, ਪਰਵਾ ਪ੍ਰੀਤਮ ਕਰੋ ਵਿਚਾਰ। ਪ੍ਰੀਤਮ ਦੀ ਭਗਤ ਜੀ ਕਹਿੰਦੇ ਹਿਰਦੇ ਵਿੱਚ ਵਿਚਾਰ ਕਰੋ। ਘਟ ਮੈਂ ਖੇਲੇ ਅਵ ਘਟ ਅਪਾਰ। ਉਹ ਘਟ ਘਟ ਵਿੱਚ ਭਗਤ ਜੀ ਕਹਿੰਦੇ ਖੇਲ ਰਿਹਾ, ਉਹ ਘਟ ਘਟ ਤੋਂ ਬਾਹਰ ਵੀ ਹੈ, ਅੰਦਰ ਵੀ ਖੇਲ ਰਿਹਾ। ਘਟ ਮੈਂ ਖੇਲੇ ਅਵ ਘਟ ਅਪਾਰ। ਕਹਿੰਦੇ ਉਹ ਇਹ ਨਹੀਂ ਵੀ ਘਟ ਦੇ ਵਿੱਚ ਹੀ ਹੈ, ਹਿਰਦੇ ਵਿੱਚ ਅੰਦਰ ਹੀ ਹੈ, ਬਾਹਰ ਨਹੀਂ ਹੈ। ਭਗਤ ਜੀ ਕਹਿੰਦੇ ਉਹ ਬਾਹਰ ਵੀ ਵਰਤ ਰਿਹਾ, ਸ੍ਰਿਸ਼ਟੀ ਦੇ ਵਿੱਚ ਵੀ। ਉਹ ਹਰ ਹਿਰਦੇ ਵਿੱਚ, ਸਰੀਰ ਨੂੰ ਕਹਿੰਦੇ ਨਾ ਘਟ, ਹਰ ਸਰੀਰ ਦੇ ਵਿੱਚ ਘਟ ਦੇ ਵਿੱਚ ਖੇਲ ਰਿਹਾ, ਉਹ ਵਰਤ ਰਿਹਾ। ਸਾਡੇ ਅਸੀਂ ਬੇਸਮਝਾ, ਸਾਨੂੰ ਸਮਝ ਨਹੀਂ ਹੈ ਉਹਦੀ, ਪਰ ਉਹ ਖੇਲ ਤਾਂ ਸਾਰਿਆਂ ਵਿੱਚ ਰਿਹਾ ਨਾ, ਸਾਰਿਆਂ ਵਿੱਚ ਉਹ ਪ੍ਰਭੂ ਵਸ ਰਿਹਾ, ਹਰੀ ਵਸ ਰਿਹਾ। ਕਹਿੰਦੇ ਭਾਈ ਉਹ ਘਟ ਘਟ ਵਿੱਚ ਖੇਲ ਰਿਹਾ ਅਤੇ ਇਹ ਨਹੀਂ ਕੋਈ ਅੰਦਰ ਹੀ ਹੈ। ਭਗਤ ਜੀ ਕਹਿੰਦੇ ਅਬ ਘਟ ਅਪਾਰ।
ਉਹ ਇੱਕ ਮਿੰਟ ਵਿੱਚ ਕਿਤੇ ਦੇ ਕਿਤੇ ਪ੍ਰਗਟ ਹੋ ਜਾਂਦਾ। ਕਾਲ ਕਲਪਨਾ ਕਦੇ ਨਾ ਖਾਏ। ਭਗਤ ਜੀ ਕਹਿੰਦੇ ਫਿਰ ਕਾਲ ਕਿੱਥੋਂ ਖਾਣਾ? ਕਾਲ ਨਹੀਂ ਖਾ ਸਕਦਾ। ਕਹਿੰਦੇ ਜਦੋਂ ਘਟ ਵਿੱਚ ਉਹ ਪ੍ਰਕਾਸ਼ ਹੋ ਗਿਆ, ਉਹਨੂੰ ਜਪ ਕੇ ਬੰਦਗੀ ਕਰਕੇ ਫਿਰ ਮੌਤ ਦਾ ਭੈ ਨਹੀਂ ਖਾਂਦਾ। ਕਾਲ ਕਲਪਨਾ ਤੋਂ ਭਾਵ ਮੌਤ ਦਾ ਭੈ, ਜਿਹੜਾ ਸਾਨੂੰ ਜੀਵਾਂ ਨੂੰ ਖਾ ਰਿਹਾ, ਉਹ ਗੁਰਮੁਖਾਂ ਨੂੰ ਭਗਤਾਂ ਨੂੰ ਨਹੀਂ ਖਾਂਦਾ ਕਿ ਮੌਤ ਆ ਜਾਵੇਗੀ, ਮਰ ਜਾਵਾਂਗੇ। ਉਹਨਾਂ ਨੂੰ ਕੋਈ ਲੈਣ ਦੇਣ ਨਹੀਂ ਹੈ ਸਰੀਰ ਨਾਲ, ਉਹਨਾਂ ਦੀ ਆਤਮਾ ਅੰਦਰੋਂ ਅੰਮਰ ਹੋ ਜਾਂਦੀ ਹੈ। ਇਸ ਕਰਕੇ ਕਾਲ ਉਹਨਾਂ ਨੂੰ ਖਾ ਨਹੀਂ ਸਕਦਾ, ਆਤਮਾ ਨੂੰ ਨਹੀਂ ਖਾ ਸਕਦਾ। ਇਹ ਮਨ ਨੂੰ ਕਾਲ ਰੂਪੀ ਬਿੱਲਾ ਨਹੀਂ ਖਾ ਸਕਦਾ। ਕਾਲ ਕਲਪਨਾ ਕਦੇ ਨਾ ਖਾਏ। ਕਹਿੰਦੇ ਇਹ ਕਲਪਨਾ ਖਤਮ ਹੋ ਜਾਂਦੀ ਹੈ ਮਨ ਦੀ ਬਿਰਤੀ। ਆਦ ਪੁਰਖ ਮੈਂ ਰਹੇ ਸਮਾਏ। ਦੇਖੋ ਆਦ ਪੁਰਖ ਦੇ ਵਿੱਚੋਂ ਪਰਮਾਤਮਾ ਸਮਾਇਆ, ਆਦ ਤੋਂ ਅੰਤ ਤੱਕ ਉਹ ਵਰਤ ਰਿਹਾ ਹੈ। ਆਦ ਤੋਂ ਅੰਤ ਤੱਕ ਉਹਦਾ ਪਹਿਰਾ ਹੈ ਨਾ। ਆਦ ਸ੍ਰਿਸ਼ਟੀ ਦਾ ਵੀ ਆਦ ਹੈ, ਦੁਨੀਆ ਦਾ, ਦੁਨੀਆ ਵੀ ਖਤਮ ਯੋਗ ਹੈ, ਇਹ ਸੰਸਾਰ ਵੀ ਬ੍ਰਹਮੰਡ ਖੰਡ, ਪਰ ਉਹ ਵਰਤ ਰਿਹਾ। ਉਸ ਸਮੇਂ ਵੀ ਐਸੀ ਜਦੋਂ ਦੁਨੀਆ ਨਹੀਂ ਸੀ। ਆਦ ਪੁਰਖ ਮੈਂ ਰਹਿ ਸਮਾਏ। ਕਹਿੰਦੇ ਉਹ ਸਮਾਇਆ ਹੋਇਆ ਹਰ ਚੀਜ਼ ਦੇ ਵਿੱਚ। ਅਗਲਾ ਪਦ ਭਗਤ ਜੀ ਆਰੰਭ ਕਰਦੇ ਹਨ, ਦੁਤੀਆ ਦਹਿ ਕਰ ਜਾਣੈ ਅੰਗ। ਕਹਿੰਦੇ ਉਹ ਪਰਮਾਤਮਾ ਜਿਹੜਾ ਹੈ ਉਹ ਹਰ ਚੀਜ਼ ਦੇ ਵਿੱਚ ਸੁਭਾਏਮਾਨ ਹੈ, ਅੰਗ ਅੰਗ ਦੇ ਵਿੱਚ ਹੈ। ਮਾਇਆ ਬ੍ਰਹਮ ਰਮੇ ਸਭ ਸੰਗ। ਮਾਇਆ ਤੇ ਬ੍ਰਹਮ ਦੋਵੇਂ ਚੀਜ਼ਾਂ ਮਨੁੱਖ ਵਿੱਚ, ਜੀਵਾਂ ਵਿੱਚ ਵਸ ਰਹੇ ਹਨ। ਮਾਇਆ ਜਿਹੜੀ ਹੈ ਉਹ ਸੰਸਾਰ ਨੂੰ ਚਲਾ ਰਹੀ ਹੈ, ਮਮਤਾ ਜਿਹਨੂੰ ਕਹਿੰਦੇ ਆ, ਪਰ ਬ੍ਰਹਮ ਦਾ ਵੀ ਵਾਸ ਹਰ ਵਿੱਚ। ਮਾਇਆ ਜਿਹੜੀ ਉਹ ਆਪਣੇ ਵੱਲ ਖਿੱਚਦੀ ਹੈ, ਬ੍ਰਹਮ ਨੂੰ ਪ੍ਰਕਾਸ਼ ਕਰਨ ਵਾਸਤੇ ਮਿਹਨਤ ਚਾਹੀਦੀ ਹੈ, ਪਰ ਅੰਦਰ ਹੀ ਆ ਉਹਨੂੰ ਪ੍ਰਕਾਸ਼ ਕਰਨਾ, ਉਹਦੇ ਦੀਪਕ ਨੂੰ ਜਗਾਉਣਾ, ਇਹ ਸਾਡੀ ਮਿਹਨਤ ਹੈ। ਜੇ ਉਸ ਮਾਰਗ ਤੇ ਚੱਲ ਪਵਾਂਗੇ, ਮਾਇਆ ਜਿਹੜੀ ਉਹ ਪਿੱਛੇ ਹੋ ਜਾਏਗੀ, ਬ੍ਰਹਮ ਦਾ ਪ੍ਰਕਾਸ਼ ਹੋ ਜਾਏਗਾ। ਮਾਇਆ ਬ੍ਰਹਮ ਰਮੇ ਸਭ ਸੰਗ, ਸਾਰਿਆਂ ਵਿੱਚ ਇੱਕੋ ਬ੍ਰਹਮ ਦੋਵੇਂ ਵਰਤਦੇ ਹਨ ਜੀ। ਨਾ ਹੋ ਬੁੱਢਾ ਨਾ ਘਟਦਾ ਜਾਏ, ਨਾ ਵੱਡੇ ਨਾ ਘਟਦਾ ਜਾਏ। ਭਗਤ ਜੀ ਕਹਿੰਦੇ ਨਾ ਉਹ ਘਟਦਾ ਤੇ ਨਾ ਵੱਧਦਾ, ਹਰ ਵਿੱਚ ਉਹਦਾ ਵਾਸ ਹੈ, ਨਾ ਉਹ ਖਤਮ ਹੋਣ ਯੋਗ ਹੈ ਤੇ ਨਾ ਉਹ ਘਟਦਾ। ਹਰ ਚੀਜ਼ ਵਿੱਚ ਉਹਦਾ ਵਾਸ ਨਾ ਘਟਦਾ ਨਹੀਂ ਹੈ, ਉਹ ਖਤਮ ਵੀ ਨਹੀਂ ਹੁੰਦਾ। ਹਰ ਜਗ੍ਹਾ ਤੇ ਉਹ ਸੁਭਾਏਮਾਨ ਹੈ। ਦੁਨੀਆ ਖਤਮ ਆ, ਸਾਡੀ ਲਿਮਟ ਹੈ ਸਰੀਰਾਂ ਦੀ, ਹਰ ਚੀਜ਼ ਦੀ, ਪਰ ਉਹ ਪਰਮਾਤਮਾ ਦੀ ਕੋਈ ਲਿਮਟ ਨਹੀਂ ਹੈ, ਕੋਈ ਸਿਰਾ ਨਹੀਂ ਹੈ, ਉਹਦਾ ਬੰਨਾ ਨਹੀਂ ਹੈ ਪਰਮਾਤਮਾ ਦਾ ਕਿ ਇੱਕ ਬੰਨੇ ਤੋਂ ਦੂਜਾ ਬੰਨਾ, ਉਹਨੂੰ ਲੱਭ ਨਹੀਂ ਸਕਦੇ ਅਸੀਂ। ਜਿੰਨਾ ਚਿਰ ਉਹਨੂੰ ਪ੍ਰਕਾਸ਼ ਨਹੀਂ ਕਰ ਲੈਂਦੇ, ਉਹਦਾ ਦਰਸ਼ਨ ਨਹੀਂ ਪਾ ਸਕਦੇ। ਭਗਤ ਜੀ ਕਹਿੰਦੇ ਉਹਦਾ ਆਦਿ ਪੁਰਖ ਮੈਂ ਰਹਿ ਸਮਾਏ, ਕਿ ਉਹ ਹਰ ਵਿੱਚ ਸਮਾਇਆ, ਨਾ ਉਹ ਵੱਡਾ ਨਾ ਘਟਤਾ ਜਾਏ। ਕਹਿੰਦੇ ਉਹ ਵੱਧਦਾ ਘਟਦਾ ਨਹੀਂ ਆ। ਅਕੁਲ ਨਿਰੰਜਨ ਏਕੈ ਭਾਏ, ਉਹ ਇੱਕੋ ਪ੍ਰਮਾਤਮਾ, ਕੁੱਲ ਨਿਰੰਜਨ ਏਕੈ ਭਾਏ। ਕਹਿੰਦੇ ਇੱਕੋ ਦਾ ਹੀ ਵਰਤਾਰਾ ਹੈ, ਇੱਕੋ ਦਾ ਹੀ ਸਾਰਾ ਪਸਾਰਾ ਹੈ। ਤ੍ਰਿਤੀਆ ਤੀਨੇ ਸਮ ਕਰ ਲਿਆਵੈ, ਆਨੰਦ ਮੂਲ ਪਰਮ ਪਦ ਪਾਵੈ। ਤ੍ਰਿਤੀਆ ਤੀਨੇ ਸਮ ਕਰ ਲਿਆਵੇ, ਕਹਿੰਦੇ ਤੇ ਸਮ, ਉਹ ਸਮ ਪਰਮੇਸ਼ਰ ਜਿਹੜਾ ਇੱਕ ਸਮ ਹੈ। ਜਦੋਂ ਮਨੁੱਖ ਉਹਦੇ ਵਿੱਚ ਲੀਨ ਹੁੰਦਾ ਹੈ, ਤ੍ਰੈ ਗੁਣਾ ਵਿੱਚ, ਤ੍ਰੈ ਗੁਣਾ ਦਾ ਉਹ ਮਾਲਕ ਹੈ ਪ੍ਰਮਾਤਮਾ। ਤੇ ਭਗਤ ਜੀ ਕਹਿੰਦੇ ਉਹਦੀ ਜਿਹਦੀ ਬਿਰਤੀ ਸਮ ਹੋ ਜਾਂਦੀ ਹੈ, ਉਹਦੇ ਵਰਗਾ ਹੋ ਜਾਂਦਾ। ਆਨੰਦ ਮੂਲ ਪਰਮ ਪਦ ਪਾਵੈ, ਉਹ ਆਨੰਦ ਦੀ ਪ੍ਰਾਪਤੀ ਕਰਦਾ ਹੈ। ਉਹ ਮੂਲ ਨੂੰ ਜਿਹੜਾ ਪਛਾਣ ਲੈਂਦਾ ਤੇ ਉਹ ਪਦ ਵਿੱਚ ਲੀਨ ਹੋ ਜਾਂਦਾ ਹੈ ਪਰਮੇਸ਼ਰ ਵਿੱਚ। ਸਾਧ ਸੰਗਤ ਉਪਜੇ ਵਿਸ਼ਵਾਸ, ਬਾਹਰ ਭੀਤਰ ਸਦਾ ਪ੍ਰਗਾਸ। ਕਹਿੰਦੇ ਪਰ ਇਹ ਵਿਸ਼ਵਾਸ ਕਿਸ ਤਰ੍ਹਾਂ ਬਣਦਾ? ਭਗਤ ਜੀ ਕਹਿੰਦੇ ਵਿਸ਼ਵਾਸ ਕਿਵੇਂ ਬਣਾਉਣਾ? ਕਹਿੰਦੇ ਸੰਗਤ ਵਿੱਚ ਆਣ ਕੇ, ਸਤਿਗੁਰੂ ਦੀ ਸੰਗਤ ਕਰਕੇ ਜਦੋਂ ਆਵਾਂਗੇ, ਵਾਰ-ਵਾਰ ਸੰਗਤ ਵਿੱਚ ਬੈਠ ਕੇ ਬਾਣੀ ਦੀ ਵਿਚਾਰ ਸੁਣਾਂਗੇ, ਫੇਰ ਹੀ ਵਿਸ਼ਵਾਸ ਪੱਕਾ ਹੋਣਾ ਨਾ। ਜੇ ਆਈ ਨਹੀਂ, ਸਾਰੀ ਜ਼ਿੰਦਗੀ ਗੇੜੇ ਕੱਟ ਕੇ ਚਲੇ ਗਏ, ਸੁਣਿਆ ਨਹੀਂ, ਮੰਨਿਆ ਨਹੀਂ, ਮਨ ਵਿੱਚ ਭਾਉ ਨਹੀਂ ਪੈਦਾ ਹੋਇਆ, ਫਿਰ ਵਿਸ਼ਵਾਸ ਵੀ ਨਹੀਂ ਬਣਨਾ। ਜੇ ਮਨ ਵਿੱਚ ਭਾਉ ਤਾਂ ਬਣੇਗਾ ਜੇ ਸੁਣਾਂਗੇ ਤੇ ਮੰਨਾਂਗੇ। ਚਲੋ ਕੰਨਾਂ ਥਾਈਂ ਆਵਾਜ਼ ਜਾਂਦੀ ਹੈ ਅੰਦਰ ਤੇ ਉਹ ਗੱਲ ਸਮਝ ਪੈਂਦੀ ਹੈ, ਮਨ ਜੇ ਸੁਣਦਾ ਤਾਂ ਹੀ ਉਹਨੂੰ ਮੰਨਿਆ ਜਾਂਦਾ। ਜੇ ਮਨ ਹੀ ਗੈਰਹਾਜ਼ਰ ਹੋਇਆ, ਸਰੀਰ ਕਰਕੇ ਬੈਠੇ ਰਹੇ, ਫਿਰ ਵੀ ਪ੍ਰਾਪਤੀ ਨਹੀਂ ਹੋਣੀ। ਕਿਉਂਕਿ ਸੁਣਨ ਤੋਂ ਬਾਅਦ ਸੁਣਿਆ ਜਾਵੇਗਾ ਤਾਂ ਹੀ ਮੰਨਿਆ ਜਾਵੇਗਾ। ਸਰੀਰ ਅਤੇ ਮਨ ਦੋਵੇਂ ਹਾਜ਼ਰ ਹੋਣੇ ਚਾਹੀਦੇ ਹਨ ਤਾਂ ਸਾਡਾ ਮਨ ਗੱਲ ਸੁਣਦਾ। ਸਰੀਰ ਭਾਵੇਂ ਸਾਰਾ ਦਿਨ ਸੁਣੀ ਜਾਏ, ਜੇ ਮਨ ਗੈਰਹਾਜ਼ਰ ਤੇ ਆਪਾਂ ਨੂੰ ਜਵਾਬ ਆਨਸਰ ਨਹੀਂ ਮਿਲੇਗਾ। ਆਪਾਂ ਬਾਹਰ ਜਾ ਕੇ ਭੁੱਲ ਜਾਵਾਂਗੇ ਕਿ ਕੀ ਕਿਹਾ ਸੀ, ਦੂਜਿਆਂ ਨੂੰ ਪੁੱਛਾਂਗੇ ਵੀ ਕੀ ਹੋਇਆ। ਤੇ ਜੇ ਸਾਡਾ ਮਨ ਹਾਜ਼ਰ ਹੈ, ਫਿਰ ਮਨ ਵੀ ਸੰਗਤ ਕਰਦਾ ਸਰੀਰ ਦੇ ਨਾਲ। ਸਾਧ ਸੰਗਤ ਉਪਜੇ ਵਿਸ਼ਵਾਸ। ਭਗਤ ਜੀ ਕਹਿੰਦੇ ਭਾਈ ਸਤਿਗੁਰੂ ਦੀ ਸੰਗਤ ਕਰਕੇ ਇਹ ਵਿਸ਼ਵਾਸ ਪੈਦਾ ਹੁੰਦਾ ਹੈ, ਇਹ ਬ੍ਰਹਮ ਦਾ ਨਾਸ ਹੁੰਦਾ ਜਿਹੜਾ ਭਰਮ ਹੈ ਮਨ ਦੇ ਵਿੱਚ, ਅਤੇ ਪਾਰ ਬ੍ਰਹਮ ਨਿਵਾਸ ਕਰਦਾ ਹਿਰਦੇ ਵਿੱਚ, ਵਿਸ਼ਵਾਸ ਬਣਨਾ ਸ਼ੁਰੂ ਹੋ ਜਾਂਦਾ। ਬਾਹਰ ਭੀਤਰ ਸਦਾ ਪ੍ਰਕਾਸ਼। ਫਿਰ ਪਤਾ ਲੱਗਦਾ ਭਾਈ ਬਾਹਰ ਅਤੇ ਅੰਦਰ ਦੋਵੇਂ ਜਗ੍ਹਾ ਤੇ ਉਹ ਪ੍ਰਕਾਸ਼ ਹੈ। ਫਿਰ ਪਤਾ ਲੱਗ ਜਾਂਦਾ, ਸੰਗਤ ਵਿੱਚ ਆਣ ਕੇ ਵਿਸ਼ਵਾਸ ਪੱਕਾ ਹੁੰਦਾ ਤੇ ਫਿਰ ਅੰਦਰ ਬਾਹਰ ਦੋਵਾਂ ਜਗ੍ਹਾ ਤੇ ਉਹ ਨਜ਼ਰ ਆਉਂਦਾ। 14 ਚੰਦਨ ਚੰਚਲ ਮਨ ਕੋ ਗਹੋ। ਚੌਦਸ ਨੂੰ ਕਹਿੰਦੇ ਨੇ ਭਗਤੀ, ਅੱਗੇ ਪੰਜਵਾਂ ਪਦ ਆਰੰਭ ਕਰਦੇ ਹਨ। ਚੌਥ ਹੈ ਚੰਚਲ ਮਨ ਕੋ ਗਹੋ, ਕਾਮ ਕ੍ਰੋਧ ਸੰਗ ਕਬੂ ਨਾ ਬਹਿਓ। ਮਨ ਨੂੰ ਸੰਬੋਧਨ ਕਰਦੇ ਹਨ, ਕਹਿੰਦੇ 14 ਚੰਚਲ ਮਨ ਕੋ ਗਹੋ, ਕਹਿੰਦੇ ਮਨ ਨੂੰ, ਕਹਿੰਦੇ ਇਹਦਾ ਕੋਈ ਪ੍ਰਭਾਵ ਨਹੀਂ ਹੈ ਮਨ ਤੇ ਥਿੱਤਾਂ ਦਾ। ਕਾਮ ਕ੍ਰੋਧ ਸੰਗ ਕਬੂ ਨਾ ਗਇਓ। ਕਹਿੰਦੇ ਫਿਰ ਜਦੋਂ ਕੋਈ ਜਪਦਾ, ਕਾਮ ਕ੍ਰੋਧ ਵਰਗੇ ਜਿਹੜੇ ਰੋਗਾਂ ਨੂੰ ਨੱਸ ਜਾਂਦੇ ਹਨ, ਉਹ ਕੁਝ ਨਹੀਂ ਕਹਿ ਸਕਦੇ, ਕੁਝ ਨਹੀਂ ਵਿਗਾੜ ਸਕਦੇ। ਕਾਮ ਕ੍ਰੋਧ ਸੰਗ ਕਬੂ ਨਾ ਬਹਿਓ, ਕਹਿੰਦੇ ਮਨੁੱਖ ਦੇ ਸੰਗ ਨਹੀਂ ਉਹ ਬੈਠਦੇ। ਫਿਰ ਜਿਹੜਾ ਮਨੁੱਖ ਗੁਰੂ ਦੀ ਸੰਗਤ ਕਰ ਲੈਂਦਾ, ਸੰਗਤ ਵਿੱਚ ਆਉਂਦਾ, ਕਾਮ ਤੇ ਕ੍ਰੋਧ ਵਰਗੇ ਜਿਹੜੇ ਰੋਗ ਹਨ, ਇਹ ਮਾੜੀ ਬਿਰਤੀ ਨਾਸ ਹੋ ਜਾਂਦੀ ਹੈ, ਮਨੁੱਖ ਦੇ ਨਾਲੋਂ ਨੱਠ ਜਾਂਦੇ ਹਨ। ਜਲ ਥਲ ਮਹਿ ਆਪੇ ਆਪ, ਜਲ ਅਤੇ ਥਲ ਦੇ ਵਿੱਚ ਉਹ ਆਪ ਵਰਤ ਰਿਹਾ, ਉਹ ਆਪੇ ਆਪ ਵਰਤਦਾ। ਸ੍ਰਿਸ਼ਟੀ ਦੇ ਧਰਤੀ ਤੇ ਵੀ ਉਹਦਾ ਵਾਸ ਹੈ ਤੇ ਜਲ ਵਿੱਚ ਵੀ ਉਹ ਵਸ ਰਿਹਾ, ਆਪ ਹੀ ਉਹ ਵਰਤਦਾ। ਆਪੇ ਜਾਪੋ ਆਪਣਾ ਜਾਪ, ਭਾਈ ਆਪ ਹੀ ਉਹ ਆਪਣਾ ਜਾਪ ਜਪਾਉਂਦਾ, ਜਿਹਦੇ ਨਾਲ ਜੀਵ ਤੁਰੇ ਫਿਰਦੇ ਹਨ। ਆਪ ਹੀ ਉਹ ਕਿਰਪਾ ਧਾਰਦਾ, ਉਹ ਕਿਰਪਾ ਕਰਦਾ ਤਾਂ ਅਸੀਂ ਜਪਦੇ ਹਾਂ। ਸਾਡੀ ਜਿਹਵਾ ਜਿਹੜੀ ਉਹ ਜਪਦੀ ਹੈ, ਸਾਡਾ ਚਿੱਤ ਕਹਿੰਦਾ ਕਿ ਜਪੋ। ਜੇ ਉਹ ਨਾ ਚਾਹੇ ਤਾਂ ਅਸੀਂ ਜਪ ਨਹੀਂ ਸਕਦੇ, ਅਸੀਂ ਸੰਗਤ ਨਹੀਂ ਕਰ ਸਕਦੇ। ਸਾਡੇ ਵੱਡੇ ਕਰਮ ਜਾਗਦੇ ਹਨ ਕਿ ਕਦਮ ਪੱਟਦੇ ਹਾਂ, ਗੁਰੂ ਚਰਨਾਂ ਵਿੱਚ ਆਉਂਦੇ ਹਾਂ, ਉਹਦੇ ਦਰ ਤੇ ਆਣ ਕੇ ਉਹਦੀ ਬਚਨ ਸੁਣਦੇ ਹਾਂ। ਜੇ ਉਹ ਨਾ ਚਾਹੇ ਤਾਂ ਅਸੀਂ ਪਹੁੰਚ ਨਹੀਂ ਸਕਦੇ, ਕਿਉਂਕਿ ਉਹਦੇ ਹੁਕਮ ਦੇ ਵਿੱਚ ਸਭ ਕੁਝ ਹੈ। ਆਪੇ ਜਾਪੋ ਆਪਣਾ ਜਾਪ, ਇਹ ਸ਼ਬਦ ਦੀ ਵਿਚਾਰ ਹੈ। ਭਗਤ ਜੀ ਦੇ ਪੰਜ ਥਿੱਤਾਂ ਦੇ ਬੰਦ ਸੰਪੂਰਨ ਹੁੰਦੇ ਹਨ। 15 ਥਿੱਤਾਂ, 15 ਇਹ ਸ਼ਬਦ ਹਨ ਭਗਤ ਕਬੀਰ ਸਾਹਿਬ ਜੀ ਦੇ, ਜਿਹਦੇ ਵਿੱਚ ਥਿੱਤਾਂ ਬਾਰੇ ਭਗਤ ਜੀ ਵਰਣਨ ਕਰਦੇ ਹਨ। ਉੱਥੇ ਸਾਨੂੰ ਜੀਵਾਂ ਨੂੰ ਸੰਸਾਰੀ ਕਰਮ ਕਾਂਡਾਂ ਤੋਂ ਹਟਾ ਕੇ ਸੱਚੀ ਬਾਣੀ ਦਾ ਉਪਦੇਸ਼ ਬਖਸ਼ਦੇ ਹਨ। ਇੰਨੀਆਂ ਕੁ ਭਾਈ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ, ਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।